ਮੇਰਾ ਨਾਮ ਮਹਿਕਦੀਪ ਕੌਰ ਹੈ।
ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਸਿੰਗਲ ਸੂਟ 'ਚ ਭਾਗ ਲਿਆ ਤੇ ਮੇਰਾ ਗੋਲਡ ਮੈਡਲ ਆਇਆ ਵਾ ਤੇ ਅੱਜ ਸਾਨੂੰ ਢੋਲਾਂ ਨਾਲ ਲੈ ਕੇ ਆਏ ਤੇ ਸਾਨੂੰ ਬਹੁਤ ਵਧੀਆ ਲੱਗਾ।
ਕੋਚ ਸਾਹਿਬ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਧੀਆਂ ਨੂੰ ਅੱਗੇ ਲਿਆਉਣ ਵਾਸਤੇ ਤੇ ਕਦੋਂ ਦੀਆਂ ਜਿਹੜੀਆਂ ਗੇਮਾਂ ਵਿੱਚ ਭਾਗ ਲੈ ਰਹੀਆਂ ਸੀ?
ਇੱਥੋਂ ਤੱਕ ਪਹੁੰਚਣਾ ਹੀ ਬਹੁਤ ਵੱਡੀ ਗੱਲ ਆ। ਮਿਹਨਤ ਤੇ ਬੱਚਿਆਂ ਨੇ ਨਾ ਬਹੁਤ ਕੀਤੀ ਆ। ਟੀਚਰਾਂ ਕੋ, ਪੇਰੈਂਟਸ ਕੋ, ਸਾਰਿਆਂ ਕੋ ਇਹਨਾਂ ਨੇ ਝਿੜਕਾਂ ਵੀ ਖਾਧੀਆਂ ਕੁਛ, ਬਹੁਤ ਮੁਸ਼ਕਲ ਆਉਂਦੀ ਆ ਜੀ। ਜਿਹੜੀ ਗਰਲ ਟੀਮ ਜਿਹੜੀ ਹੈ ਨਾ ਗੱਤਕੇ ਦੇ ਵਿੱਚ ਸਕੂਲ ਕਾਲਜ ਲੈਵਲ ਤੇ ਸਭ ਤੋਂ ਪਹਿਲਾਂ ਤਿਆਰ ਕੀਤੀ ਆ ਤੇ ਇਹਨਾਂ ਧੀਆਂ ਨੇ ਮੇਰਾ ਨਾਂ ਕੀਤਾ।
ਹੈ ਗੱਤਕਾ ਕਿੰਨਾ ਕੁ ਜ਼ਰੂਰੀ ਆ, ਖਾਸ ਕਰਕੇ ਧੀਆਂ ਵਾਸਤੇ ਸਿੱਖਣਾ?
ਇਹ ਸਾਡਾ ਮਾਰਸ਼ਲ ਆਰਟ ਆ ਜੀ, ਇਹ ਸੈਲਫ ਡਿਫੈਂਸ ਵਾਸਤੇ ਬਹੁਤ ਜ਼ਰੂਰੀ ਆ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਿਸ਼ਨ ਦੀਪ ਪਬਲਿਕ ਸਕੂਲ ਦੀਆਂ, ਜਿੱਥੇ ਕਿ ਇੱਥੋਂ ਦੇ ਹੋਣਹਾਰ ਵਿਦਿਆਰਥਣਾਂ ਤੇ ਵਿਦਿਆਰਥੀ ਜਿਹੜੇ ਕਿ ਇੱਕ ਗੱਤਕਾ ਮੁਕਾਬਲਾ ਜਿਹੜਾ ਛੱਤੀਸਗੜ੍ਹ 'ਚ ਹੋਇਆ ਸੀ, ਉਸ ਵਿੱਚ ਵੱਡਾ ਜਿਹੜਾ ਜਿੱਤ ਪ੍ਰਾਪਤ ਕਰਕੇ ਆਏ ਨੇ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਇਹ ਬੱਚੇ ਤੇ ਬੱਚੀਆਂ ਨੇ ਜਿਨ੍ਹਾਂ ਨੇ ਬਰਾਊਨ ਤੇ ਗੋਲਡ ਮੈਡਲ ਤੇ ਸਿਲਵਰ ਮੈਡਲ ਜਿਹੜੇ ਲੈ ਕੇ ਆਏ ਨੇ। ਬੜੀ ਮਾਣ ਵਾਲੀ ਗੱਲ ਆ, ਧੀਆਂ ਨੇ ਬੜਾ ਮਾਣ ਵਧਾਇਆ ਆਪਣੇ ਸਕੂਲ ਦਾ, ਆਪਣੇ ਪੰਜਾਬ ਦਾ, ਆਪਣੇ ਅੰਮ੍ਰਿਤਸਰ ਸਾਹਿਬ ਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਸਾਂਝੀ ਕਰ ਰਹੇ ਹਾਂ ਅਤੇ ਢੋਲ ਦੇ ਨਾਲ ਜਿਹੜਾ ਕਿ ਇਹਨਾਂ ਨੂੰ ਸਵਾਗਤ ਕੀਤਾ ਗਿਆ ਇਹਨਾਂ ਦੇ ਸਟਾਫ ਵੱਲੋਂ, ਇਹਨਾਂ ਦੇ ਸਕੂਲ ਵੱਲੋਂ ਅਤੇ ਇਹਨਾਂ ਦੀ ਜਿਹੜੀ ਸਾਰੀ ਮਿਹਨਤ ਦਾ ਜਿਹੜਾ ਵਾ, ਇਹਨਾਂ ਦੇ ਜਿਹੜੇ ਕੋਚ ਨੇ ਸਰਦਾਰ ਜਗਜੀਤ ਸਿੰਘ, ਉਹਨਾਂ ਦਾ ਬੜਾ ਇਹਨਾਂ ਵਿੱਚ ਹਿੱਸਾ ਤੇ ਅਹਿਮ ਰੋਲ ਆ। ਗੱਲਬਾਤ ਵੀ ਕਰਾਂਗੇ ਕੋਚ ਸਾਹਿਬ ਦੇ ਨਾਲ। ਕੋਚ ਸਾਹਿਬ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਧੀਆਂ ਨੂੰ ਅੱਗੇ ਲਿਆਉਣ ਵਾਸਤੇ ਤੇ ਕਦੋਂ ਦੀਆਂ ਜਿਹੜੀਆਂ ਗੇਮਾਂ ਵਿੱਚ ਭਾਗ ਲੈ ਰਹੀਆਂ ਸੀ ਤੇ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ?
ਮਿਹਨਤ ਤੇ ਇੱਥੋਂ ਤੱਕ ਪਹੁੰਚਣਾ ਹੀ ਬਹੁਤ ਵੱਡੀ ਗੱਲ ਆ। ਮਿਹਨਤ ਤੇ ਬੱਚਿਆਂ ਨੇ ਨਾ ਬਹੁਤ ਕੀਤੀ ਆ। ਟੀਚਰਾਂ ਕੋ, ਪੇਰੈਂਟਸ ਕੋ, ਸਾਰਿਆਂ ਕੋ ਇਹਨਾਂ ਨੇ ਝਿੜਕਾਂ ਵੀ ਖਾਧੀਆਂ ਕੁਛ, ਬਹੁਤ ਮੁਸ਼ਕਲ ਆਉਂਦੀ ਆ ਜੀ। ਬੱਚਿਆਂ ਨੂੰ ਅੱਗੇ ਲੈ ਕੇ ਆਉਣਾ ਤੇ ਬਹੁਤ ਮੁਸ਼ਕਲ ਹੀ ਤੇ ਇਹਨਾਂ ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਇਹ ਇਹਨਾਂ ਬੱਚਿਆਂ ਨੇ ਜਗਜੀਤ ਸਿੰਘ ਦਾ ਨਾਂ ਕੀਤਾ। ਇਹ ਸਭ ਤੋਂ ਪਹਿਲਾਂ ਮੈਂ ਜਿਹੜੀ ਗਰਲ ਟੀਮ ਜਿਹੜੀ ਹੈ ਨਾ ਗੱਤਕੇ ਦੇ ਵਿੱਚ ਸਕੂਲ ਕਾਲਜ ਲੈਵਲ ਤੇ ਸਭ ਤੋਂ ਪਹਿਲਾਂ ਤਿਆਰ ਕੀਤੀ ਆ ਤੇ ਇਹਨਾਂ ਧੀਆਂ ਨੇ ਮੇਰਾ ਨਾਂ ਕੀਤਾ। ਤੇ ਮੈਂ ਤੇ ਇੱਕ ਬੇਨਤੀ ਕਰਾਂਗਾ ਕਿ ਸਾਰੀਆਂ ਹੀ ਬੱਚੀਆਂ, ਕਿਉਂਕਿ ਮੇਰਾ ਸੁਪਨਾ ਸੀ ਕਿ ਇਹ ਸਾਡੀਆਂ ਬੱਚੀਆਂ ਇਸ ਤੋਂ ਵਾਂਝੀਆਂ ਨਾ ਰਹਿ ਜਾਣ। ਅਸੀਂ ਜਿੱਥੇ ਕਿ ਸਾਡੇ ਬੱਚੇ ਆ ਆਪਣੇ ਇਹ ਸੈਲਫ ਡਿਫੈਂਸ ਵਾਸਤੇ ਆ ਰਹੇ ਸੀ। ਇਹ ਬੱਚੀਆਂ ਕੋਈ ਅੱਗੇ ਨਹੀਂ ਆ ਰਹੀਆਂ। ਜਿਸ ਟਾਈਮ ਤੇ ਮੈਂ ਗੱਤਕਾ ਸ਼ੁਰੂ ਕੀਤਾ, ਇਹਨਾਂ ਬੱਚੀਆਂ ਨੇ ਜਗਜੀਤ ਸਿੰਘ ਦਾ ਨਾਮ ਕੀਤਾ। ਉਹ ਪਤਾ ਨਹੀਂ ਪਾਤਸ਼ਾਹ ਨੇ ਮੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਉਣਾ ਸੀ, ਤਾਂ ਕਰਕੇ ਇਹ ਸਕੂਲ ਤੇ ਕਾਲਜ ਲੈਵਲ ਤੇ ਸਭ ਤੋਂ ਪਹਿਲਾਂ ਇਹ ਬੱਚੀਆਂ ਦੀ ਟੀਮ ਤਿਆਰ ਕੀਤੀ ਤੇ ਇਹ 24, 22, ਸੌਰੀ, 22 ਟੀਮਾਂ ਦੇ ਵਿੱਚੋਂ, ਮੁੰਡਿਆਂ ਦੀ ਟੀਮਾਂ ਚੋਂ ਕੁੜੀਆਂ ਜਿੱਤ ਕੇ ਆਉਂਦੀਆਂ ਰਹੀਆਂ। ਤੇ ਮੈਂ ਹੁਣ ਨਾਮਵਰ, ਮੇਰੇ ਖਿਆਲ 14 ਕਿ 15 ਨਾਮਵਰ ਸੰਸਥਾਵਾਂ ਦੇ ਵਿੱਚ ਕੰਮ ਕਰ ਚੁੱਕਾ ਹਾਂ। ਤੇ ਮਿਸ਼ਨਦੀਪ ਦੇ ਵਿੱਚ ਆਣ ਕੇ ਸਾਨੂੰ ਇਹ ਬਹੁਤ ਵਧੀਆ ਲੱਗਾ ਕਿ ਇੱਥੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਇੱਥੇ ਅਧਿਆਤਮਿਕ ਤੌਰ ਤੇ ਵੀ ਇਹਨਾਂ ਨੂੰ ਬਾਣੀ ਬਾਣੇ ਨਾਲ ਜੋੜਿਆ ਜਾਂਦਾ ਆ। ਇੱਕ ਇੱਥੇ ਚੰਗੀ ਸੇਧ ਮਿਲ ਰਹੀ ਆ। ਤੇ ਮੈਂ ਇਹਨਾਂ ਕੋਲ ਆਇਆ ਹੁਣ ਤੇ ਇਹਨਾਂ ਬੱਚੀਆਂ ਨੇ ਬਹੁਤ ਮਿਹਨਤ ਕੀਤੀ ਆ। ਇਹ ਆਪਣਾ ਬਲਾਕ, ਜ਼ਿਲ੍ਹਾ, ਸਟੇਟ, ਇਹ ਤੋਂ ਇਹਨਾਂ ਨਾਮਨਾ ਖੱਟਿਆ, ਇਹ ਗੋਲਡ ਮੈਡਲ ਆਇਆ। ਤਾਂ ਹੁਣ ਮੈਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਇਹ ਬੱਚੀਆਂ ਇਹ ਜਿੱਤ ਕੇ ਤੇ ਆਈਆਂ ਤੇ ਇਹਨਾਂ ਨੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਇਹਨਾਂ ਦਾ ਜੀ ਆਇਆਂ ਕੀਤਾ, ਮੈਂ ਬਹੁਤ ਇਹਨਾਂ ਦਾ ਧੰਨਵਾਦ ਹਾਂ। ਇਹ ਪੂਰੇ ਸਟਾਫ ਦਾ, ਮਿਸ਼ਨਦੀਪ ਪਰਿਵਾਰ ਦਾ, ਪੂਰਾ ਡਿਸਟ੍ਰਿਕਟ ਜ਼ਿਲ੍ਹਾ ਐਸੋਸੀਏਸ਼ਨ ਦਾ, ਆਪਣੀ ਸਾਡੀ ਨੈਸ਼ਨਲ ਬਾਡੀ ਜਿਹੜੀ ਆ, ਨੈਸ਼ਨਲ ਗੱਤਕਾ ਫੈਡਰੇਸ਼ਨ ਆਫ ਇੰਡੀਆ, ਇਹਦੀ ਰਹਿਨੁਮਾਈ ਹੇਠ ਇਹ ਸਾਰਾ ਕੁਝ ਹੋ ਰਿਹਾ ਤੇ ਦਾਸ ਨੂੰ ਇਹਨਾਂ ਨੇ ਮਾਣ ਬਖਸ਼ਿਆ। ਮੈਂ ਇਦਾਂ ਹੀ ਕੋਸ਼ਿਸ਼ ਕਰਾਂਗਾ ਕਿ ਆਪਣੀ ਜਿੰਨੀ ਮੇਰੇ ਕੋਲ ਹੈਗੀ ਆ ਤਨਦੇਹੀ ਦੇ ਨਾਲ ਮਿਹਨਤ ਕਰਾਂਗਾ ਤੇ ਇਹ ਬੱਚੀਆਂ ਅੱਗੇ ਵੀ ਇਹ ਨਾਮਨਾ ਖੱਟ ਸਕਣ।
ਮੈਨੂੰ ਦੱਸੋ ਵੀ ਕਿੰਨਾ ਕੁ ਉੱਥੇ ਕੰਪੀਟੀਸ਼ਨ ਸੀ, ਕਿੰਨੇ ਕੁ ਟੀਮਾਂ ਜਿਹੜੀਆਂ ਬਾਹਰੋਂ ਆਈਆਂ ਸੀ ਤੇ ਖਾਸ ਕਰਕੇ ਕਿੰਨੀਆਂ ਸਟੇਟ ਦੇ ਜਿਹੜੀਆਂ ਟੀਮਾਂ ਪਹੁੰਚੀਆਂ ਸੀ? ਜਦੋਂ ਪੰਜਾਬ ਦੀਆਂ ਧੀਆਂ ਗਈਆਂ ਸੀ ਅੰਮ੍ਰਿਤਸਰ ਸਾਹਿਬ ਦੀਆਂ, ਕਿੰਨਾ ਕੁ ਉੱਥੇ ਵੇਖਣ ਨੂੰ ਮਿਲਿਆ ਵੀ ਦੂਸਰੀ ਟੀਮ ਨਾਲ ਮੁਕਾਬਲਾ ਹੁੰਦਾ, ਕਿੰਨਾ ਕੁ ਟਫ ਸੀ ਉਹ ਮੁਕਾਬਲਾ ਜਿਹੜਾ?
ਇਹ 16 ਸਟੇਟਾਂ ਨੇ ਉੱਥੇ ਭਾਗ ਲਿਆ ਤੇ ਕੰਪੀਟੀਸ਼ਨ ਤੇ ਨੈਸ਼ਨਲ ਲੈਵਲ ਦਾ ਸੀ ਸਰ, ਕਿ ਬੱਚੇ ਸਾਰੇ ਅੱਗੋਂ ਉੱਭਰ ਕੇ ਆਏ ਸੀ ਕਿ ਇਹਨਾਂ ਤਕਰੀਬਨ ਵੇਖ ਲਓ ਕਿ ਇਹ ਜ਼ਿਲ੍ਹਾ, ਸਟੇਟ, ਨੈਸ਼ਨਲ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਸੀ ਤੇ ਕੰਪੀਟੀਸ਼ਨ ਤਾਂ ਟਫ ਹੋਣਾ ਹੀ ਸਰ। ਤੇ ਪ੍ਰਮਾਤਮਾ ਦੀ ਬਖਸ਼ਿਸ਼ ਸਦਕਾ ਇਹ ਬੱਚੀਆਂ ਨਾਮਨਾ ਖੱਟ ਕੇ ਆਈਆਂ ਤੇ ਮੈਂ ਬਾਬਾ ਦੀਪ ਸਿੰਘ ਜੀ ਦਾ, ਸਾਰਿਆਂ ਦਾ ਬਹੁਤ ਥੈਂਕਫੁਲ ਹਾਂ ਵੀ ਇਹ ਬਾਬਾ ਜੀ ਦੀ ਕਿਰਪਾ ਸਦਕਾ ਹੀ ਇਹ ਹੋ ਸਕਿਆ, ਕਿਉਂਕਿ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਇੱਥੇ ਬਾਣੀ ਦੇ ਨਾਲ ਵੀ ਜੋੜਿਆ ਜਾਂਦਾ ਤੇ ਇਹ ਇੱਕ ਜਿਹੜੀ ਨਿਮਰਤਾ, ਪਿਆਰ ਆ ਤੇ ਮਤਲਬ ਕਿ ਜਿਹੜੀ ਬਹੁਤ ਜ਼ਰੂਰੀ ਆ। ਜੇ ਸ਼ਕਤੀ ਜ਼ਰੂਰੀ ਆ ਤੇ ਉਹਨੂੰ ਕੰਟਰੋਲ ਕਰਨ ਲਈ ਨਿਮਰਤਾ ਵੀ ਬਹੁਤ ਜ਼ਰੂਰੀ ਆ। ਤੇ ਇਹ ਸਾਨੂੰ ਇੱਥੋਂ ਇਹ ਸਭ ਕੁਝ ਮਿਲ ਰਿਹਾ ਤੇ ਮੈਂ ਅੱਗੋਂ ਵੀ ਆਸ ਕਰਾਂਗਾ ਵੀ ਇਹ ਇਦਾਂ ਹੀ ਬੱਚੀਆਂ ਅੱਗੇ ਨਾਮਨਾ ਖੱਟਦੀਆਂ ਰਹਿਣ ਤੇ ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ।
ਮੈਨੂੰ ਦੱਸੋ ਵੀ ਕੋਚ ਸਾਹਿਬ, ਜਿਹੜੀ ਅੱਜ ਕੱਲ੍ਹ ਗੱਤਕਾ ਦੀ ਅਸੀਂ ਗੱਲ ਕੀਤੀ ਹੈ, ਗੱਤਕਾ ਕਿੰਨਾ ਕੁ ਜ਼ਰੂਰੀ ਆ ਖਾਸ ਕਰਕੇ ਧੀਆਂ ਵਾਸਤੇ ਸਿੱਖਣਾ? ਕਿ ਲੱਗਦਾ ਵੀ ਆਤਮ ਨਿਰਭਰ ਵਾਸਤੇ, ਆਪਣੇ ਵਾਸਤੇ ਜਿਹੜਾ ਸੈਲਫ ਡਿਫੈਂਸ ਵਾਸਤੇ ਵੀ ਗੱਤਕਾ ਜਿਹੜੀ ਹੈ ਬਹੁਤ ਵਧੀਆ ਗੇਮ ਹੈਗੀ ਹੈ?
ਇਹ ਸਾਡਾ ਮਾਰਸ਼ਲ ਆਰਟ ਆ ਜੀ, ਇਹ ਸੈਲਫ ਡਿਫੈਂਸ ਵਾਸਤੇ ਬਹੁਤ ਜ਼ਰੂਰੀ ਆ ਸਰ, ਕਿ ਬੱਚੀਆਂ ਦੇ ਖਾਸ ਕਰਕੇ। ਮੇਰਾ ਇੱਕ ਟੀਚਾ ਸੀ, ਕਿਉਂਕਿ ਮੇਰਾ ਸੁਪਨਾ ਸੀ ਵੀ ਜਦੋਂ ਪੁਰਾਤਨ ਸਮੇਂ ਦੇ ਵਿੱਚ ਰਾਜਕੁਮਾਰੀਆਂ ਹੀ ਇਹ ਵਿੱਦਿਆ ਗ੍ਰਹਿਣ ਕਰ ਸਕਦੀਆਂ ਸੀ, ਤੇ ਮੈਂ ਪੜ੍ਹਦਾ ਹਾਂ ਨਾ ਜਦੋਂ, ਤੇ ਮੇਰੇ ਮਨ 'ਚ ਕਿਤੇ ਨਾ ਕਿਤੇ ਹੈਗਾ ਸੀ ਕਿ ਮੇਰੇ 'ਤੇ ਕਿਤੇ ਪਾਤਸ਼ਾਹ ਬਖਸ਼ਿਸ਼ ਕਰਨ ਤੇ ਮੈਂ ਬੱਚੀਆਂ ਨੂੰ ਲੈ ਕੇ ਅੱਗੇ ਆਵਾਂ। ਤੇ ਉਹ ਮੇਰੀ ਭਾਵਨਾ ਨੂੰ ਭਾਗ ਲਾਏ, ਸਤਿਗੁਰ ਨੇ ਬਖਸ਼ਿਸ਼ ਕੀਤੀ ਵੀ ਅਸੀਂ ਇਸ ਫੀਲਡ ਦੇ ਵਿੱਚ ਅੱਗੇ ਆ ਚੁੱਕੇ ਨੇ, ਵਰਨਾ ਕਿੱਥੇ ਉਹ ਜਿਸ ਟਾਈਮ ਤੇ 84 ਤੋਂ ਬਾਅਦ ਇਹ ਕੰਮ ਹੋ ਗਿਆ ਸੀ ਨਾ, ਉਦੋਂ ਤੇ ਮੁੰਡੇ ਵੀ ਨਹੀਂ ਸਿੱਖ ਸਕਦੇ। ਤੇ ਮੈਂ ਇਸ ਫੀਲਡ ਦੇ ਵਿੱਚ ਆਇਆ, ਬੱਚਿਆਂ ਦੀ ਟੀਮ ਲੈ ਕੇ ਆਇਆ ਤੇ ਉਹ ਮੈਨੂੰ ਮੌਕਾ ਮਿਲਿਆ। ਤੇ ਅਗਾਂਹ ਅੱਗੋਂ ਜੇ ਨੀਤ ਚੰਗੀ ਹੋਵੇ ਤੇ ਸਾਰਾ ਕੁਝ ਵਧੀਆ ਹੋ ਜਾਂਦਾ। ਮੈਂ ਨੇਕ ਨੀਤੀ ਨਾਲ ਕੰਮ ਕੀਤਾ। ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਦਾ ਮੈਂ ਪ੍ਰੈਜ਼ੀਡੈਂਟ ਹਾਂ, ਫਿਰ ਸਲੰਬਮ ਐਸੋਸੀਏਸ਼ਨ ਦਾ ਮੈਂ ਇੰਡੀਅਨ ਵਾਈਸ ਪ੍ਰੈਜ਼ੀਡੈਂਟ ਹਾਂ। ਤੇ ਉਹ ਇਹ ਸਾਰੀ ਸੰਗਤ ਦਾ, ਇਹਨਾਂ ਦਾ ਪਿਆਰ ਸਦਕਾ, ਇਹ ਕਹਿ ਲਓ ਕਿ ਜਿਹੜੀ ਮਿਹਨਤ ਕੀਤੀ ਉਹਦਾ ਫਲ ਮਿਲਿਆ। ਭਾਵੇਂ ਦੇਰ ਬਾਅਦ ਮਿਲਿਆ, ਪਰ ਮਿਲਿਆ ਆ ਜ਼ਰੂਰ।
ਵੀ ਇੱਕ ਕੋਚ ਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਉਹਦੀ ਟੀਮ ਜਿੱਤ ਕੇ ਆਉਂਦੀ ਹੈ, ਇੱਕ ਨਾਮ ਖੱਟ ਕੇ ਆਉਂਦੀ ਆ। ਕੋਚ ਇੱਕ ਪਿਤਾ ਦੇ ਤਰ੍ਹਾਂ ਕੰਮ ਕਰਦਾ ਆਪਣਾ, ਜਿਵੇਂ ਬੱਚਿਆਂ ਨੂੰ ਅਸੀਂ ਸਿਖਾਈਦਾ ਵਾ। ਇੱਕ ਕੋਚ ਵਾਸਤੇ ਕਿੰਨੇ ਕੁ ਵਧੀਆ ਹੁੰਦਾ, ਭਾਗਿਆਸ਼ਾਲੀ ਸਮਾਂ ਹੁੰਦਾ, ਕਿੰਨਾ ਕੁ ਵਕਤ ਵਧੀਆ ਹੁੰਦਾ ਜਦੋਂ ਟੀਮ ਨੂੰ ਸਨਮਾਨਿਤ ਕੀਤਾ ਜਾਂਦਾ, ਜਦੋਂ ਟੀਮ ਨੂੰ ਅਨਾਉਂਸ ਕੀਤਾ ਜਾਂਦਾ ਵੀ ਇਹ ਵਧੀਆ ਗੋਲਡ ਮੈਡਲ ਜਾਂ ਸਿਲਵਰ ਮੈਡਲ ਜਿੱਤ ਕੇ ਆਈ ਆ, ਉਸ ਟਾਈਮ ਤੇ ਕੋਚ ਦੇ ਮਨ ਵਿੱਚ ਕਿੰਨੀ ਖੁਸ਼ੀ ਹੁੰਦੀ ਹੈ ਜੀ?
ਖੁਸ਼ੀ ਦਾ ਤੇ ਕੋਈ ਟਿਕਾਣਾ ਨਹੀਂ ਆ ਜੀ। ਜਦੋਂ ਅਸੀਂ ਸੁਣਦੇ ਹਾਂ ਨਾ ਵੀ ਸਾਡਾ ਬੱਚਾ ਫਾਈਨਲ 'ਚ ਆ ਗਿਆ, ਉਦੋਂ ਹੀ ਮਾਣ ਸਾਡਾ ਬਹੁਤ ਵੱਧ ਜਾਂਦਾ ਕਿ ਸਾਡਾ ਜ਼ਿਲ੍ਹਾ, ਸਾਡੀ ਸਟੇਟ, ਕਿਉਂਕਿ ਇਹ ਸਟੇਟ ਨੂੰ ਪ੍ਰੈਜ਼ੈਂਟ ਕਰਕੇ ਆਈਆਂ, ਇਹ ਕੁੜੀਆਂ ਸਟੇਟ ਵੱਲੋਂ ਖੇਡ ਕੇ ਆਈਆਂ ਤੇ ਸਾਡੇ ਜ਼ਿਲ੍ਹੇ ਦਾ ਵੀ ਤੇ ਨਾਲ ਨਾਲ ਹੋਣਾ ਹੀ ਆ। ਤੇ ਉੱਥੇ ਜਿੱਥੇ ਕਿਤੇ ਇਹਨਾਂ ਦੇ ਪੇਰੈਂਟਸ ਦਾ, ਸਾਡੀਆਂ ਸੰਸਥਾਵਾਂ ਦਾ ਨਾਂ ਹੁੰਦਾ, ਤੇ ਉਹ ਉੱਥੇ ਕੋਚ ਦਾ ਵੀ ਤੇ ਨਾਂ ਮਿਲਦਾ ਹੀ ਆ ਜੀ ਪਿਆਰ ਸਤਿਕਾਰ ਸਾਰਿਆਂ ਦਾ, ਕਿਉਂਕਿ ਇਹ ਤੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਆ ਜੀ। ਜਦੋਂ ਨੈਸ਼ਨਲ ਲੈਵਲ ਤੇ ਬੱਚਾ ਇੱਥੋਂ ਤੱਕ ਪਹੁੰਚਦਾ ਨਾ, ਇਹ ਬਹੁਤ ਵੱਡੀ ਗੱਲ ਆ। ਇਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਆ ਮੈਂ ਉਹਦਾ, ਕਿਉਂਕਿ ਬੱਚਿਆਂ ਨੇ ਬੜੀ ਮਿਹਨਤ ਕੀਤੀ ਸੀ ਤੇ ਉਹ ਮਿਹਨਤ ਨੂੰ ਵੀ ਉਹਦੀ ਬਖਸ਼ਿਸ਼ ਸਦਕਾ ਹੀ ਰੰਗ ਲੱਗਦਾ ਜੀ।
ਤੇ ਮੇਰੇ ਇਸ ਵੀ ਕੋਚ ਸਾਹਿਬ, ਮਿਸ਼ਨਦੀਪ ਪਬਲਿਕ ਸਕੂਲ ਜਿਹੜਾ ਕਿ ਟਰਸਟ ਚਲਾ ਰਹੇ ਨੇ, ਇਹ ਕਿੰਨੇ ਚਿਰ ਤੋਂ ਇਸ ਤਰ੍ਹਾਂ ਦੀ ਜਿਹੜੀ ਵਿੱਦਿਆ ਵਾ, ਖਾਸ ਕਰਕੇ ਗੱਤਕਾ ਹੋ ਗਿਆ, ਇੱਥੋਂ ਜਿਹੜੇ ਹਾਰਮੋਨੀਅਮ ਜਾਂ ਸਿੱਖੀ ਨਾਲ ਕਿੰਨਾ ਚਿਰ ਜੋੜਦੇ, ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਵਿੱਦਿਆ ਦਿੰਦਿਆਂ ਨੂੰ?
ਸਰ, ਵਿੱਦਿਆ ਤੇ ਬੜੀ ਦੇਰ ਦੀ ਇੱਥੇ ਚੱਲ ਰਹੀ ਸੀ। ਕੋਈ ਮੇਰੇ ਤੋਂ ਪਹਿਲੋਂ ਕਈ ਟੀਚਰ ਇੱਥੇ ਆ ਚੁੱਕੇ ਆ ਤੇ ਉਹਨਾਂ ਆ ਕੇ ਇੱਥੇ ਮਤਲਬ ਕਿ ਇਸ ਵਿੱਦਿਆ ਨੂੰ ਸਿਖਾਇਆ, ਕਈ ਜਾਣੇ ਆਏ ਆ। ਤੇ ਜਦੋਂ ਮੈਨੂੰ 4 ਸਾਲ ਪਹਿਲੋਂ ਮੇਰੇ ਇੱਥੇ ਐਂਟਰੀ ਹੋਈ ਆ, ਕਿ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਵੀ ਮੇਰੇ ਨਾਲ ਨਾਮਵਰ ਸੰਸਥਾਵਾਂ ਦੇ ਵਿੱਚ ਕੰਮ ਕੀਤਾ। ਤੇ ਮੈਨੂੰ ਇਹ ਹੀ ਵੀ ਮੈਂ ਜਿੱਥੇ ਕਿ ਬੱਚਿਆਂ ਨੂੰ ਲੈ ਕੇ ਕੁਝ ਕਰਨਾ ਚਾਹੁੰਦਾ ਹਾਂ, ਮੈਨੂੰ ਇਹ ਇੱਥੇ ਇਹ ਚੀਜ਼ ਮਿਲ ਗਈ। ਤੇ ਅਸੀਂ ਸਪੋਰਟਸ ਦੇ ਵਿੱਚ ਇਹ ਆਪਣਾ ਪਵਾਇਆ ਸਕੂਲ, ਸਪੋਰਟਸ ਦੇ ਵਿੱਚ ਇਹਨਾਂ ਬੱਚਿਆਂ ਨੇ ਬਹੁਤ ਨਾਮਨਾ ਖੱਟਿਆ ਵੀ ਉਹ ਸਪੋਰਟਸ ਦੇ ਮਤਲਬ ਸਕੂਲ ਗੇਮਸ, ਓਪਨ ਕੰਪੀਟੀਸ਼ਨ ਇਹਨਾਂ ਬੱਚਿਆਂ ਨੇ ਪਿਛਲੇ ਸਾਲ ਜਦੋਂ ਦਾ ਅਸੀਂ ਤੁਰੇ ਆ, ਪਾਤਸ਼ਾਹ ਦੀ ਬੜੀ ਬਖਸ਼ਿਸ਼ ਹੋਈ ਆ ਕਿ ਇਹ ਇੱਥੇ ਸਾਰਾ ਕੁਛ ਹੀ ਤਬਲਾ, ਹਾਰਮੋਨੀਅਮ, ਜਿਹੜੀ ਇਹ ਮਾਰਸ਼ਲ ਆਰਟ ਸਾਡਾ ਗੱਤਕਾ ਆ, ਇਹਦੀ ਸਿਖਲਾਈ ਦਿੱਤੀ ਜੇ। ਇਹ ਸਮੇਂ ਵਾਸਤੇ ਬਹੁਤ ਜ਼ਰੂਰੀ ਆ ਕਿ ਬੱਚੇ ਕਿਸੇ 'ਤੇ ਨਿਰਭਰ ਨਾ ਰਹਿਣ। ਮੈਨੂੰ ਸਾਡੇ ਜਿਹੜੇ ਸਾਰੇ ਕਵਲ ਸਰ, ਇਹਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਮੈਨੂੰ। ਕਹਿੰਦੇ ਜਦੋਂ ਮੈਂ ਇੱਥੇ ਆਇਆ ਤੇ ਮੈਨੂੰ ਕਹਿੰਦੇ, "ਜਗਦੀਸ਼, ਸਾਡੇ ਬੱਚੇ ਭਾਵੇਂ ਡਾਕਟਰ ਬਣਨ ਤੇ ਭਾਵੇਂ ਇੰਜੀਨੀਅਰ ਬਣਨ, ਵੀ ਅਸੀਂ ਇਹ ਨਹੀਂ ਵੀ ਇਹ ਆ।" ਤੇ ਮੈਂ ਨਾ ਕੁਛ ਨਹੀਂ ਸੋਚਿਆ ਭਾਜੀ ਵੀ ਮੈਨੂੰ ਇੱਥੋਂ ਕੀ ਪੇ ਮਿਲਣੀ ਆ ਜਾਂ ਕੀ ਇੱਥੋਂ ਮੈਨੂੰ ਇਹਨਾਂ ਦੇਣਾ ਆ। ਮੈਨੂੰ ਇਹਨਾਂ ਦੀ ਗੱਲ ਹੀ ਇਹ ਬਹੁਤ ਵਧੀਆ ਲੱਗੀ ਵੀ ਇਹ ਜੋ ਕੁਛ ਅਸੀਂ ਚਾਹੁੰਦੇ ਆ, ਸਾਡਾ ਉਹ ਸਾਨੂੰ ਮਿਲ ਰਿਹਾ। ਤੇ ਬਸ ਪੈਸਾ ਤੇ ਚਲੋ ਹੈ ਵੀ ਜ਼ਰੂਰੀ ਆ।
ਕੀ ਲੱਗਦਾ ਨਹੀਂ ਹੈ ਹਰ ਇੱਕ ਸਕੂਲ 'ਚ, ਹਰ ਇੱਕ ਜਿਹੜੀ ਸੰਸਥਾਵਾਂ ਨੇ, ਉੱਥੇ ਇਸ ਤਰ੍ਹਾਂ ਦੀਆਂ ਜਿਹੜੀਆਂ ਮਾਰਸ਼ਲ ਆਰਟ ਗੇਮ ਆ, ਜਿਵੇਂ ਗੱਤਕਾ ਵਾ, ਇਸ ਤਰ੍ਹਾਂ ਦੀਆਂ ਗੇਮਾਂ ਜਾਂ ਧਾਰਮਿਕ ਜਿਹੜੀਆਂ ਸਿੱਖੀ ਨਾਲ ਜੋੜਦੀਆਂ ਵਾ, ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਉਪਰਾਲੇ?
ਇਹ ਹੋ ਰਿਹਾ ਜੀ। ਇਹ ਤਕਰੀਬਨ 26 ਸਾਲਾਂ ਤੋਂ ਸਕੂਲ ਕਾਲਜ ਲੈਵਲ ਤੇ ਮੈਂ ਬੇਨਤੀ ਕਰ ਚੁੱਕਾ, ਮੈਂ ਅੱਗੇ ਵੀ ਕਈ ਵਾਰੀ ਮੀਡੀਆ ਦੇ ਵਿੱਚ ਬੋਲ ਚੁੱਕਾ ਹਾਂ ਵੀ ਸਭ ਤੋਂ ਪਹਿਲੋਂ ਬੱਚਿਆਂ ਦੀ ਜਿਹੜੀ ਟੀਮ ਹੈ ਨਾ, ਇੱਕ ਮਿਊਜ਼ੀਅਮ ਜਿਹੜਾ ਸੀ ਸੈਂਟਰ ਖਾਲਸਾ ਯਤੀਮਖਾਨਾ ਵਿਖੇ ਅਸੀਂ ਇਹ ਤਿਆਰ ਕੀਤਾ, ਉਹ ਵੀ ਇੱਕ ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਇੱਕ ਨਿਵੇਕਲਾ ਕੰਮ ਹੀ, ਅਲੱਗ ਕੰਮ ਕੀਤਾ। ਇੱਕ ਬੱਚਿਆਂ ਦੀ ਟੀਮ ਜਿਹੜੀ ਸਭ ਤੋਂ ਪਹਿਲੋਂ ਤਿਆਰ ਕੀਤੀ ਹੈ ਵੀ ਇਹ ਵੀ ਅਲੱਗ ਹੀ ਤੇ ਚੱਲ ਰਿਹਾ ਜੀ। ਪਰ ਇੱਥੋਂ ਦਾ ਇਹ ਵਧੀਆ ਆ ਕਿ ਉੱਥੇ ਤੇ ਇੱਕ ਇੱਕ ਪੀਰੀਅਡ ਲੱਗਦਾ ਜੀ 45 ਮਿੰਟ ਦਾ, ਤੇ ਇੱਥੇ ਸਾਰਿਆਂ ਹੀ ਬੱਚਿਆਂ ਨੂੰ ਵਿੱਦਿਆ ਸਿਖਾਈ ਜਾਂਦੀ ਆ।
ਜੇ ਤੁਸੀਂ ਗੱਲ ਕਰੀਏ ਪ੍ਰੈਕਟਿਸ ਦੀ, ਰੋਜ਼ ਕਿੰਨੀ ਕੁ ਪ੍ਰੈਕਟਿਸ ਹੋ ਜਾਂਦੀ ਸੀ ਬੱਚਿਆਂ ਨੂੰ ਲੈ ਕੇ? ਪਰਿਵਾਰਕ ਮੈਂਬਰ ਜਿਹੜੇ ਨੇ ਇਹਨਾਂ ਦੇ ਘਰ ਦੇ ਨੇ, ਉਹਨਾਂ ਵੱਲੋਂ ਕਿੰਨੀ ਸਪੋਰਟ ਕੀਤੀ ਜਾਂਦੀ ਪਰਿਵਾਰਕ ਮੈਂਬਰ?
ਵੇਖੋ ਜੀ, ਗੱਲ ਆ ਕਿ ਪਰਿਵਾਰਕ ਜਾਂ ਟੀਚਰ ਆ ਜਾਂ ਪੂਰਾ ਸਟਾਫ ਆ, ਇਹ ਬੱਚੇ ਆ, ਇਹ ਇਹਨਾਂ ਦੇ ਨਾਲ ਹੀ ਸਹਿਯੋਗ ਦੇ ਨਾਲ ਹੀ ਸਭ ਕੁਝ ਹੁੰਦਾ ਆ। ਤੇ ਇਹਨਾਂ ਦਾ ਸਹਿਯੋਗ ਮਿਲ ਵੀ ਰਿਹਾ ਤੇ ਤਾਂਹੀਓ ਬੱਚੇ ਇੱਥੋਂ ਤੱਕ ਪਹੁੰਚੇ ਆ, ਕਿਉਂਕਿ ਚਲੋ ਟੀਚਰ ਨੇ ਤੇ ਸਮਝਾਉਣਾ ਹੁੰਦਾ, ਪੇਰੈਂਟਸ ਦਾ ਬੜਾ ਸਹਿਯੋਗ ਆ ਜੀ। ਪੇਰੈਂਟਸ ਨੇ ਤੇ ਟੀਚਰਾਂ ਨੇ ਸਾਰਿਆਂ ਨੇ ਰਲ ਕੇ ਸਟਾਫ ਨੇ ਕੀਤਾ ਤੇ ਤਾਂ ਹੀ ਇੱਥੋਂ ਤੱਕ ਪਹੁੰਚੇ ਸੀ।
ਅੱਜ ਸਟੇਸ਼ਨ ਤੇ ਆਏ ਸੀ ਅੰਮ੍ਰਿਤਸਰ ਸਾਹਿਬ ਤੇ, ਕਿਸ ਤਰ੍ਹਾਂ welcome ਕੀਤਾ ਗਿਆ, ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਤੇ ਮਨ ਨੂੰ ਕਿੰਨੀ ਖੁਸ਼ੀ ਹੋਈ ਜਦੋਂ ਉਹਨਾਂ ਦੇ ਸਟਾਫ ਵੱਲੋਂ ਜਾਂ ਹੋਰ ਢੋਲ ਧਮਾਕੇ ਦੇ ਨਾਲ ਜਿਹੜਾ ਆ ਕੇ ਇਹਨਾਂ ਨੂੰ ਸਵਾਗਤ ਕੀਤਾ ਗਿਆ?
ਬਹੁਤ ਖੁਸ਼ੀ ਹੋਈ ਹੈ ਜੀ। ਸਾਡੇ ਗੁਰਦੁਆਰਾ ਬੋੜੀ ਸਾਹਿਬ ਦੇ ਪ੍ਰਧਾਨ ਕੌਂਸਲਰ ਵੀ ਆ ਮੇਰੇ ਵੀਰ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸਾਡੀ ਡਿਸਟ੍ਰਿਕਟ ਬੋਡੀ ਦੇ ਸਾਡੇ ਸਰਪ੍ਰਸਤ ਵੀ ਆ, ਤੇ ਅਸੀਂ ਉਹਨਾਂ ਦਾ ਬਹੁਤ ਥੈਂਕਫੁਲ ਕਰਦੇ ਹਾਂ ਪੂਰੇ ਸਟਾਫ ਦਾ। ਤੇ ਢੋਲ ਦੇ ਨਾਲ ਲੈ ਕੇ ਆਏ ਅਸੀਂ ਉੱਥੋਂ ਸਾਰੇ ਜਣੇ ਢੋਲ ਦੇ ਨਾਲ ਆਏ ਆ ਤੇ ਬਹੁਤ ਵਧੀਆ ਲੱਗਾ ਜੀ। ਪੂਰੀ ਉੱਥੇ ਆਲਾ ਦੁਆਲਾ ਸਾਰਾ ਪਬਲਿਕ ਵੇਖ ਵੇਖ ਰਹੀ ਸੀ ਵੀ ਇਹ ਕੁੜੀਆਂ ਜਿੱਤ ਕੇ ਆਈਆਂ। ਇਹ ਕੁੜੀਆਂ ਕਹਿੰਦੇ ਕਹਿੰਦੇ ਕੁੜੀਆਂ ਵੀ ਖੇਡਦੀਆਂ। ਮੈਂ ਕਿਹਾ ਹਾਂਜੀ, ਨੈਸ਼ਨਲ ਜਿੱਤ ਕੇ ਆਈਆਂ, ਤੇ ਵਧੀਆ ਤਾਂ ਲੱਗਦਾ ਹੀ ਆ ਸਰ।
ਕੀ ਲੱਗਦਾ ਨਹੀਂ ਜਿੱਥੇ ਆਪਣਾ ਮਾਂ-ਬਾਪ ਦਾ ਮਾਣ ਵਧਾਇਆ ਵਾ, ਉੱਥੇ ਪੇਰੈਂਟਸ ਦਾ, ਸਕੂਲ ਦਾ, ਆਪਣੇ ਜ਼ਿਲ੍ਹੇ ਦਾ ਵੀ ਨਾਂ ਰੋਸ਼ਨ ਕੀਤਾ ਕੁੜੀਆਂ ਨੇ?
ਜੀ ਹਾਂਜੀ, ਇਹ ਮੈਂ ਥੈਂਕਫੁਲ ਹਾਂ ਪਰਮਾਤਮਾ ਦਾ ਤੇ ਪੂਰੇ ਸਾਰਿਆਂ ਦਾ। ਬਾਰ-ਬਾਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਵੀ ਸਾਡੇ ਜ਼ਿਲ੍ਹੇ ਦਾ ਨਾਮ ਜਿਹੜਾ ਅੱਗੇ ਲੈ ਕੇ ਗਏ ਆ, ਕਿ ਜਿੱਥੇ ਕਿਤੇ ਗੱਲ ਹੋਊਗੀ, ਇਹ ਨਹੀਂ ਹੋਣਾ ਵੀ ਪੰਜਾਬ ਦੀਆਂ ਬੱਚੀਆਂ ਜਿੱਤ ਕੇ ਆਈਆਂ, ਮਿਸ਼ਨਦੀਪ ਦਾ ਨਾਂ ਆਉਣਾ। ਪੂਰੀ ਸਾਡੇ ਜ਼ਿਲ੍ਹਾ ਬੋਡੀ ਜਿਹੜੀ ਹੈਗੀ ਆ, ਜ਼ਿਲ੍ਹਾ ਅੰਮ੍ਰਿਤਸਰ, ਸਾਨੂੰ ਨਾਮਨਾ ਖੱਟਿਆ ਜਿਹੜਾ ਇਹਨਾਂ ਨੇ ਕੁੜੀਆਂ ਨੇ। ਤੇ ਬਹੁਤ ਬਹੁਤ ਧੰਨਵਾਦ ਜੀ ਪਰਮਾਤਮਾ ਦਾ ਵੀ, ਸਾਰੇ ਸਟਾਫ ਦਾ, ਇਹਨਾਂ ਦੁਨੀਆ ਦਾ, ਤੁਹਾਡਾ ਕਿ ਜਿਹੜਾ ਤੁਸੀਂ ਇਹਨਾਂ ਬੱਚਿਆਂ ਨੂੰ ਆਏ ਜੇ। ਇਹਨਾਂ ਵੱਲ ਵੇਖ ਕੇ ਹੋਰ ਮੀਡੀਆ ਦੇ ਜ਼ਰੀਏ ਕੋਈ ਬੱਚੇ ਅੱਗੇ ਆਉਣਗੇ, ਇਸ ਸਾਡੇ ਮਾਰਸ਼ਲ ਆਰਟ, ਸਾਡੀ ਜਿਹੜੀ ਆ ਗੁਰੂ ਵਰਸਾਈ ਖੇਡ ਆ, ਇਹਦੇ ਨਾਲ ਜੁੜਨਗੇ। ਮੈਂ ਇਹੋ ਚਾਹਾਂਗਾ ਕਿ ਚਲੋ ਜੋ ਵੀ ਕੁਛ ਹੋ ਰਿਹਾ ਆ, ਇਹ ਅੱਗੇ ਸਾਡੇ ਗਾਂਹ ਸਾਡਾ ਉਪਰਾਲਾ ਆ, ਸਾਡੀ ਮਤਲਬ ਕਿ ਜਿਹੜੀ ਗੱਤਕਾ ਫੈਡਰੇਸ਼ਨ ਜਿਹੜੀ ਹੈਗੀ ਹੈ ਨਾ, ਉਹ ਸਾਡਾ ਉਹਦਾ ਉਪਰਾਲਾ ਆ ਵੀ ਇਹਨੂੰ ਜਲਦੀ ਤੋਂ ਜਲਦੀ, ਕਿ ਇਹ ਬੱਚੀਆਂ, ਕੁਛ ਸਾਡੀਆਂ ਬੱਚੀਆਂ, ਤਿੰਨ ਬੱਚੀਆਂ ਸਿਲੈਕਟ ਹੋਈਆਂ, ਇਹ ਅੱਗੇ ਖੇਡਣ ਜਾ ਰਹੀਆਂ, ਇਹਨਾਂ ਬਾਹਰ ਜਾਣਾ ਖੇਡਣ। ਪਾਤਸ਼ਾਹ ਕਿਰਪਾ ਕਰਨ ਇਹਨਾਂ 'ਤੇ ਵੀ ਇਹ ਉੱਥੋਂ ਵੀ ਨਾਮਨਾ ਖੱਟ ਕੇ ਆਉਣ ਤੇ ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਤੁਸੀਂ ਦੇਖਿਆ ਕੋਚ ਸਾਹਿਬ ਜਿਹੜੇ ਕਿ ਸਰਦਾਰ ਜਗਜੀਤ ਸਿੰਘ ਨੇ, ਉਹਨਾਂ ਦੇ ਚਿਹਰੇ ਤੇ ਬਹੁਤ ਖੁਸ਼ੀ ਆ, ਕਿਉਂਕਿ ਉਹਨਾਂ ਦੀ ਜਿਹੜੀ ਟੀਮ ਆ ਅੱਜ ਜਿੱਤ ਕੇ ਆਈ ਆ, ਨੈਸ਼ਨਲ ਤੱਕ ਖੇਡ ਕੇ ਆਈ ਆ। ਧੀਆਂ ਨੇ ਮਾਣ ਵਧਾਇਆ ਜਿੱਥੇ ਆਪਣੇ ਸਕੂਲ ਦਾ, ਆਪਣੇ ਮਾਂ-ਬਾਪ ਦਾ, ਆਪਣੇ ਅੰਮ੍ਰਿਤਸਰ ਸਾਹਿਬ ਦਾ, ਉੱਥੇ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ ਵਾ। ਅਤੇ ਕੋਚ ਸਾਹਿਬ ਦਾ ਕਹਿਣਾ ਵੀ ਹਰ ਇੱਕ ਪਰਿਵਾਰ ਦੀਆਂ ਧੀਆਂ ਨੂੰ ਚਾਹੀਦਾ ਵਾ, ਪਰਿਵਾਰਕ ਮੈਂਬਰਾਂ ਨੂੰ ਚਾਹੀਦਾ ਆਪਣੀ ਧੀਆਂ ਨੂੰ ਇਸ ਤਰ੍ਹਾਂ ਜਿਹੜੀ ਮਾਰਸ਼ਲ ਆਰਟ ਜਿਹੜੀ ਗੇਮ ਆ ਗੱਤਕਾ ਜ਼ਰੂਰ ਸਿਖਾਉਣੀ ਚਾਹੀਦੀ ਆ, ਜਿਸ ਤਰ੍ਹਾਂ ਜਿਹੜੀ ਕਿ ਆਤਮ ਨਿਰਭਰ ਹੋ ਸਕਦੀਆਂ ਨੇ। ਤੇ ਹੁਣ ਅਸੀਂ ਉਹਨਾਂ ਧੀਆਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਅੱਜ ਧੀਆਂ ਨੇ ਮਾਣ ਬੜਾ ਵਧਾਇਆ, ਗੋਲਡ ਮੈਡਲ ਜਿੱਤ ਕੇ ਆਈਆਂ, ਸਿਲਵਰ ਮੈਡਲ ਜਿੱਤ ਕੇ ਆਈਆਂ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਤੁਸੀਂ।
ਮੇਰਾ ਨਾਮ ਮਹਿਕਦੀਪ ਕੌਰ ਹੈ ਤੇ ਅਸੀਂ ਬਰਾਊਨ ਮੈਡਲ ਹਾਸਲ ਕੀਤਾ, ਫਰੀ ਸੋਟੀ ਦੀ ਵਿੱਚ ਭਾਗ ਲਿਆ ਸੀ, ਸਿਲਵਰ।
ਕੀ ਕਹਿਣਾ ਚਾਹੋ, ਕਿੰਨੀ ਕੁ ਮਿਹਨਤ ਕਰਨੀ ਪਈ?
ਬਹੁਤ ਮਿਹਨਤ ਕਰਨੀ ਪਈ ਹੈ ਤੇ
ਮਾਂ-ਬਾਪ ਦੀ ਕਿੰਨੀ ਕੁ ਸਪੋਰਟ ਹੈਗੀ ਤੁਹਾਡੀ?
ਬਹੁਤ ਜ਼ਿਆਦਾ ਹੈ। ਕੋਚ ਸਾਹਿਬ ਦੀ ਵੀ ਬਹੁਤ ਜ਼ਿਆਦਾ ਸਪੋਰਟ ਸਾਡੇ ਨਾਲ, ਬਹੁਤ ਵਧੀਆ ਸਿੱਖਿਆ ਦਿੰਦੇ। ਸਾਡੇ ਕੋਚ ਸਾਹਿਬ ਦਾ ਨਾਮ ਸਰਦਾਰ ਜਗਦੀਸ਼ ਸਿੰਘ ਅਤੇ ਬਹੁਤ ਵਧੀਆ ਸ਼ਿਕਸ਼ਾ ਦਿੱਤੀ।
ਠੀਕ ਹੈ, ਬਿਲਕੁਲ। ਹੋਰ ਵੀ ਧੀਆਂ ਸਾਡੇ ਨਾਲ ਗੱਲਬਾਤ ਕਰਾਂਗੇ। ਪੁੱਤ, ਕਿੰਨਾ ਕੁ ਚੰਗਾ ਲੱਗਾ ਅੱਜ ਸਕੂਲ 'ਚੋਂ welcome ਕੀਤਾ ਗਿਆ, ਢੋਲ ਧਮੱਕੇ ਨਾਲ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਉੱਥੇ ਜਿਹੜਾ ਕੰਪੀਟੀਸ਼ਨ ਸੀ ਕਿੰਨਾ ਕੁ ਟਫ ਸੀ, ਕਿੰਨਾ ਕੁ ਕਰੜਾ ਮੁਕਾਬਲਾ ਸੀ ਉਹਨਾਂ ਦਾ?
ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਸਿੰਗਲ ਸੂਟੀ 'ਚ ਭਾਗ ਲਿਆ ਅਤੇ ਮੇਰਾ ਗੋਲਡ ਮੈਡਲ ਆਇਆ ਵਾ ਅਤੇ ਅੱਜ ਸਾਨੂੰ ਢੋਲਾਂ ਨਾਲ ਲੈ ਕੇ ਆਏ ਅਤੇ ਸਾਨੂੰ ਬਹੁਤ ਵਧੀਆ ਲੱਗਾ।
ਕਦੀ ਸੋਚਿਆ ਸੀ ਇਸ ਤਰ੍ਹਾਂ ਜਦੋਂ ਆਓਗੇ ਇਸ ਤਰ੍ਹਾਂ welcome ਕੀਤਾ ਜਾਊਗਾ, ਇਸ ਤਰ੍ਹਾਂ ਸਵਾਗਤ ਕੀਤਾ ਜਾਊਗਾ, ਕਦੀ ਸੋਚਿਆ ਸੀ ਇਸ ਚੀਜ਼ ਨੂੰ ਲੈ ਕੇ?
ਨਹੀਂ ਜੀ।
ਕੀ ਅਪੀਲ ਕੀ ਕਰਨਾ ਚਾਹੋਗੇ? ਹਜੇ ਵੀ ਜਿਹੜੀਆਂ ਕਈ ਧੀਆਂ ਨੇ ਜਿਹੜੀਆਂ ਹਜੇ ਵੀ ਗੱਤਕੇ ਵੱਲ ਨਹੀਂ ਆਈਆਂ, ਆਤਮ ਨਿਰਭਰ ਨਹੀਂ ਹੋਈਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਗੱਤਕਾ ਕਿੰਨਾ ਕੁ ਜ਼ਰੂਰੀ ਹੈ ਆਪਣੇ ਵਾਸਤੇ?
ਗੱਤਕਾ ਬਹੁਤ ਜ਼ਰੂਰੀ ਆਪਣੇ ਸੈਲਫ ਡਿਫੈਂਸ ਲਈ। ਸਾਰਿਆਂ ਨੂੰ ਗੱਤਕਾ ਸਿੱਖਣਾ ਚਾਹੀਦਾ, ਸਾਰੀਆਂ ਕੁੜੀਆਂ ਨੂੰ ਕਰਨਾ ਚਾਹੀਦਾ ਗੱਤਕਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਧੀਆਂ ਦਾ ਕਹਿਣਾ ਵੀ ਬਹੁਤ ਮਾਣ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਆ, ਪਰ ਉੱਥੇ ਇਹਨਾਂ ਇਹ ਵੀ ਕਿਹਾ ਵੀ ਸਾਰੀਆਂ ਧੀਆਂ ਨੂੰ ਜਿਹੜੀਆਂ ਗੱਤਕਾ ਜ਼ਰੂਰ ਸਿੱਖਣਾ ਚਾਹੀਦਾ ਵਾ। ਗੱਤਕਾ ਜਿਹੜੀ ਕਿ ਮਾਰਸ਼ਲ ਆਰਟ ਗੇਮ ਆ, ਆਤਮ ਨਿਰਭਰ ਹੁੰਦੀਆਂ ਵਾਸਤੇ, ਤੇ ਉੱਥੇ ਮਾਂ-ਬਾਪ ਨੂੰ ਸਾਡੀ ਅਪੀਲ ਆ ਵੀ ਆਪਣੀ ਧੀਆਂ ਨੂੰ ਗੱਤਕਾ ਜ਼ਰੂਰ ਸਿਖਾਓ ਤਾਂ ਕਿ ਆਤਮ ਨਿਰਭਰ ਹੋ ਸਕਣ, ਕਿਸੇ ਵੱਲ ਜਿਹੜਾ ਹੱਥ ਨਾ ਵੱਲ ਵੇਖ ਸਕਣ। ਤੇ ਹੁਣ ਇੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ, ਸਟਾਫ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਆਪਣੇ ਕੈਮਰੇ ਰਾਹੀਂ ਸਾਂਝੀ ਕਰ ਰਹੇ ਹਾਂ ਮਿਸ਼ਨ ਦੀ ਪਬਲਿਕ ਸਕੂਲ ਦੀਆਂ, ਜਿੱਥੇ ਕਿ ਅੱਜ ਬੱਚਿਆਂ ਨੇ ਬੜਾ ਮਾਣ ਵਧਾਇਆ, ਧੀਆਂ ਨੇ ਮਾਣ ਵਧਾਇਆ। ਅੱਜ ਜਿਹੜਾ ਕਿ ਗੱਤਕਾ ਜਿਹੜਾ ਕਿ ਮਾਰਸ਼ਲ ਆਰਟ ਗੇਮ ਵਿੱਚ ਜਿੱਤ ਪ੍ਰਾਪਤ ਕਰਕੇ ਆਈਆਂ ਨੈਸ਼ਨਲ ਵਿੱਚ, ਉੱਥੋਂ ਦੇ ਪ੍ਰਿੰਸੀਪਲ ਸਾਡੇ ਨਾਲ ਇੱਕ ਕੋਲ ਮੈਮ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿੰਨਾ ਕੁ ਅੱਜ ਖੁਸ਼ੀ ਦੀ ਗੱਲ ਆ, ਧੀਆਂ ਨੇ ਕਿੰਨਾ ਕੁ ਮਾਣ ਵਧਾਇਆ ਵਾ, ਨੈਸ਼ਨਲ ਗੇਮ ਖੇਡ ਕੇ ਆਈਆਂ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਦੇਖੋ, ਸਾਡੇ ਮਿਸ਼ਨ ਦੀ ਪਬਲਿਕ ਸਕੂਲ ਦੀਆਂ ਬੱਚੀਆਂ ਨੇ, ਸਾਡੇ ਲਈ ਬੜੀ ਮਾਣ ਦੀ ਗੱਲ ਹੈ ਤੇ ਸਾਡੇ ਕੋਚ ਸਾਹਿਬ ਨੇ ਜਗਦੀਸ਼ ਸਿੰਘ ਸਰ, ਇਹਨਾਂ ਨੇ ਬੜੀ ਮਿਹਨਤ ਕਰਾਈ ਇਹਨਾਂ ਬੱਚਿਆਂ ਨੂੰ ਤੇ ਇਹ ਬੱਚੀਆਂ ਨੇ ਵੀ ਸਾਡਾ ਬੜਾ ਮਾਣ ਰੱਖਿਆ ਹੈ। ਬੜੀ ਮਿਹਨਤ ਕਰਕੇ ਇਹ ਨੈਸ਼ਨਲ ਲੈਵਲ ਤੱਕ ਖੇਡ ਕੇ ਆਈਆਂ ਤੇ ਜਿੱਤ ਕੇ ਆਈਆਂ ਜੀ।
ਮੈਨੂੰ ਇਹ ਵੀ ਇਹ ਸਕੂਲ ਵਿੱਚ ਕਿੰਨਾ ਕੁ ਚਿਰ ਹੋ ਗਿਆ ਸਮਾਂ, ਇਹ ਧਾਰਮਿਕ ਜਿਹੜੀ ਵਿੱਦਿਆ ਵਾ ਜਿਵੇਂ ਗੱਤਕਾ ਹੋ ਗਈ, ਇਹ ਤਬਲਾ, ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਰਿਹਾ, ਕਿੰਨਾ ਕੁ ਸਮਾਂ ਹੋ ਗਿਆ ਇਸ ਚੀਜ਼ ਨੂੰ ਲੈ ਕੇ, ਤੇ ਹੁਣ ਤੱਕ ਬੱਚੀਆਂ ਜਾਂ ਬੱਚੇ ਜਿਹੜੇ ਦੋਵੇਂ ਇਸ ਚੀਜ਼ ਵਿੱਚ ਭਾਗ ਲੈਂਦੇ ਨੇ ਹੁਣ ਤੱਕ?
ਹਾਂਜੀ, ਸਾਡੇ ਸਕੂਲ ਦੇ ਮੁੰਡੇ ਵੀ ਹੈਗੇ ਆ ਜਿਹੜੇ ਭਾਗ ਲੈਂਦੇ ਨੇ, ਪਰ ਸਾਡੇ ਜਿਹੜੀਆਂ ਬੱਚੀਆਂ ਨੇ ਇਹ ਮਤਲਬ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਕਰਦੀਆਂ ਨੇ, ਜ਼ਿਆਦਾ ਮਿਹਨਤ ਕਰਦੀਆਂ ਨੇ ਇਸ ਚੀਜ਼ ਲਈ। ਤੇ ਬਾਕੀ ਸਾਨੂੰ 2007 ਤੋਂ ਲੈ ਕੇ ਸਾਡੇ ਬੱਚੇ ਜਿਹੜੇ ਨੇ ਇਸ ਚੀਜ਼ ਵਿੱਚ ਹਰ ਸਾਲ ਹੀ ਮਿਹਨਤ ਕਰਕੇ ਅੱਗੇ ਆਉਂਦੇ ਰਹੇ ਨੇ।
ਤੇ ਮੈਨੂੰ ਇਹ ਦੱਸੋ ਵੀ ਅੱਜ ਕਿਸ ਤਰ੍ਹਾਂ ਬੱਚਿਆਂ ਦਾ welcome ਕੀਤਾ ਗਿਆ, ਸਵਾਗਤ ਕੀਤਾ ਗਿਆ, ਖੁਸ਼ੀ ਕਿੰਨੀ ਕੁ ਹੋਈ ਆ ਸਟਾਫ ਨੂੰ, ਪਰਿਵਾਰ ਨੂੰ ਇਸ ਚੀਜ਼ ਨੂੰ ਲੈ ਕੇ ਵੀ ਅੱਜ ਸਾਡੀਆਂ ਬੱਚੀਆਂ ਨੈਸ਼ਨਲ ਖੇਡ ਗਈਆਂ ਨੇ?
ਸਾਡੇ ਲਈ ਤੇ ਵੇਖੋ ਸਾਨੂੰ ਬਹੁਤ ਖੁਸ਼ੀ ਹੈ, ਕਿਉਂਕਿ ਉੱਥੇ ਸਟੇਸ਼ਨ 'ਤੇ ਜਦੋਂ ਬੱਚੇ ਆਏ ਆ, ਸਾਡੇ ਜਿਹੜੇ ਹੈਗੇ ਮੈਨੇਜਮੈਂਟ ਦੇ ਮੈਂਬਰ ਹੈ, ਉਹ ਆਪ ਗਏ ਨੇ ਲੈਣ ਵਾਸਤੇ ਇਹਨਾਂ ਨੂੰ। ਫਿਰ ਸਕੂਲ ਵੀ ਇਹਨਾਂ ਦਾ ਕਾਫੀ ਚੰਗੀ ਤਰ੍ਹਾਂ ਸਵਾਗਤ ਕੀਤਾ ਗਿਆ ਹੈ ਤੇ ਬਾਕੀ ਵੇਖੋ ਬੱਚੇ ਸਾਡੇ ਨਾਲ ਖੜੇ ਨੇ, ਬੜੇ ਖੁਸ਼ ਨੇ।
ਕੀ ਲੱਗਦਾ ਨਹੀਂ ਧੀਆਂ ਵਾਸਤੇ ਜਿਹੜੀ ਇਹ ਗੇਮ ਆ, ਮਾਰਸ਼ਲ ਆਰਟ ਆ, ਕਿੰਨੀ ਕੁ ਜ਼ਰੂਰੀ ਆ ਆਤਮ ਨਿਰਭਰ ਵਾਸਤੇ? ਕੀ ਲੱਗਦਾ ਹਰ ਇੱਕ ਸਕੂਲ 'ਚ ਹਰ ਇੱਕ ਇਸ ਤਰ੍ਹਾਂ ਜਿਹੜੀ ਇਹ ਗੇਮ ਹੈ ਇਹ ਹੋਣੀ ਚਾਹੀਦੀ ਆ? ਖਾਸ ਕਰਕੇ ਧੀਆਂ ਨੂੰ ਕਿੰਨਾ ਕੁ ਜ਼ਰੂਰੀ ਹੈ ਜਿਹੜੀ ਇਹ ਗੇਮ ਹੈਗੀ ਆ?
ਵੇਖੋ, ਸਾਡੇ ਜਿਹੜੇ ਸਿੱਖ ਧਰਮ ਦੇ ਬੱਚੇ ਜਿੱਥੇ ਵੀ ਸਾਡੇ ਜਿਹੜਾ ਸਾਡਾ ਸਕੂਲ ਹੈ ਨਾ, ਇਹ ਤੇ ਵੈਸੇ ਵੀ ਸਿੱਖੀ ਨਾਲ ਹੀ ਜੁੜਿਆ ਹੈ। ਬੱਚਿਆਂ ਨੂੰ ਅਸੀਂ ਪਾਠ ਵੀ ਜ਼ਰੂਰ ਕਰਾਉਂਦੇ ਹਾਂ ਤੇ ਬਾਕੀ ਬੱਚਿਆਂ ਲਈ ਇਹ ਕਿ ਇਹ ਬੱਚਿਆਂ ਨੂੰ ਸਿੱਖ ਮਾਰਸ਼ਲ ਆਰਟ ਜਿਹੜੀ ਹੈ ਨਾ, ਜ਼ਰੂਰ ਸਿੱਖਣੀ ਚਾਹੀਦੀ ਹੈ। ਇਹ ਇਹਨਾਂ ਲਈ ਵੀ ਫਾਇਦੇਮੰਦ ਹੈ ਤੇ ਬਾਕੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਤੋਂ ਵੀ ਬੱਚੇ ਇਹਨਾਂ ਤੋਂ ਪ੍ਰਭਾਵਿਤ ਹੁੰਦੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਹਨਾਂ ਦੇ ਪ੍ਰਿੰਸੀਪਲ ਮੈਡਮ ਕੁਲਵਿੰਦਰ ਕੌਰ। ਤੁਸੀਂ ਦੇਖਿਆ ਇਹਨਾਂ ਦਾ ਕਹਿਣਾ ਵੀ ਬੱਚਿਆਂ ਨੇ ਸਾਡਾ ਜਿਹੜਾ ਮਾਣ ਵਧਾਇਆ, ਸਾਡੇ ਸਕੂਲ ਦਾ, ਸਾਡੇ ਪੰਜਾਬ ਦਾ। ਉੱਥੇ ਉਹਨਾਂ ਸੁਨੇਹਾ ਦਿੱਤਾ ਵੀ ਹਰ ਇੱਕ ਬੱਚਿਆਂ ਨੂੰ, ਧੀਆਂ ਨੂੰ ਜਿਹੜਾ ਕਿ ਮਾਰਸ਼ਲ ਆਰਟ ਗੇਮ ਜਿਹੜੀ ਗੱਤਕਾ ਜਿਹੜੀ ਸਿਖਾਉਣੀ ਚਾਹੀਦੀ ਆ, ਤਾਂ ਜੋ ਕਿ ਆਤਮ ਨਿਰਭਰ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।